ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਬਣੇ ਓਟ ਕੇਂਦਰ ਵਿੱਚ ਸਟਾਫ ਵੱਲੋਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਗਾਇਆ ਗਿਆ ਹੈ ਅਤੇ ਧਰਨੇ ਦੌਰਾਨ ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਜੋ ਵੀ ਸਟਾਫ ਹੈਗਾ ਸੀ, ਉਹਨਾਂ ਦੇ ਨਾਲ ਮਿਲ ਕੇ ਮਰੀਜ਼ ਖਰਾਬ ਨਾ ਹੋਣ ਦਵਾਈਆਂ ਦੇਣੀਆਂ ਜਾਰੀ ਰੱਖੀਆਂ। ਪਰ ਇੱਥੇ ਇਸ ਵੇਲੇ ਸਟਾਫ ਨੂੰ ਵੱਡੀ ਸਫਲਤਾ ਮਿਲੀ, ਜਦ ਕਿ ਦਵਾਈਆਂ ਲੈਣ ਆਉਣ ਵਾਲੇ ਮਰੀਜ਼ਾਂ ਨੇ ਵੀ ਸਟਾਫ ਦੇ ਹੱਕ ਵਿੱਚ ਧਰਨਾ ਲਗਾਇਆ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਵੱਲੋਂ ਕਿਹਾ ਗਿਆ ਵੀ ਉਹ ਪਿਛਲੇ ਦਸ ਸਾਲਾਂ ਤੋਂ ਲਗਭਗ ਕੰਮ ਕਰ ਰਹੇ ਹਨ, ਪਰ ਸਰਕਾਰ ਉਹਨਾਂ ਨੂੰ ਨਗੂਣੀਆਂ ਤਨਖਾਹਾਂ ਦੇ ਰਹੀ ਹੈ, ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਜਿਸ ਕਰਕੇ ਉਹਨਾਂ ਦਾ ਸ਼ੋਸ਼ਣ ਹੋ ਰਿਹਾ। ਵੱਧਦੀ ਮਹਿੰਗਾਈ 'ਚ ਉਹਨਾਂ ਦਾ ਪਰਿਵਾਰ ਦਾ ਪਾਲਣ ਪੋਸ਼ਣ ਔਖਾ ਹੋਇਆ ਪਿਆ, ਪਰ ਸਰਕਾਰ ਤੇ ਅਧਿਕਾਰੀ ਉਹਨਾਂ ਦੀ ਮੰਗਾਂ ਨਹੀਂ ਮੰਨਦੇ। ਇਸ ਕਰਕੇ ਉਹਨਾਂ ਵੱਲੋਂ ਅੱਜ ਹੜਤਾਲ ਰੱਖੀ ਗਈ ਹੈ ਅਤੇ ਜੇਕਰ ਸਰਕਾਰ ਨੇ ਜਲਦੀ ਹੀ ਉਹਨਾਂ ਦੀਆਂ ਮੰਗਾਂ, ਜੋ ਕਈ ਵਾਰ ਮੰਨ ਚੁੱਕੀ ਹੈ, ਨੂੰ ਲਾਗੂ ਨਹੀਂ ਕੀਤਾ ਤਾਂ ਸੰਘਰਸ਼ ਨੂੰ ਤੇਜ਼ ਕਰਤਾ ਜਾਏਗਾ ਤੇ ਤੇਜ਼ ਕਰਕੇ ਸਰਕਾਰ ਵੱਲ ਸੇਧਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਹੋਰ ਉੱਥੇ ਬੋਲਦੇ ਹੋਏ ਸਟਾਫ ਨੇ ਕੀ ਕੁਝ ਕਿਹਾ ਤੇ ਕੀ ਮੰਗਾਂ ਕੀਤੀਆਂ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਮੈਨੂੰ ਦਸਵਾਂ ਸਾਲ ਚੱਲ ਰਿਹਾ। ਮੇਰੇ ਨਾਲ ਦੇ ਜਿਹੜੇ ਮੁਲਾਜ਼ਮ ਹੈ ਵਿਚਾਰੇ ਅੱਠ ਅੱਠ ਹਜ਼ਾਰ, ਦਸ ਦਸ ਹਜ਼ਾਰ ਤੇ ਸੱਠ ਸੱਠ ਕਿਲੋਮੀਟਰ ਤੋਂ ਚੱਲ ਕੇ ਆ ਰਹੇ ਹੈ। ਸਾਡੇ ਉੱਤੇ ਟੈਗ ਲੱਗਿਆ ਸਰਕਾਰੀ ਸਰਕਾਰੀ ਨਸ਼ਾ ਛੁਡਾਊ ਕੇਂਦਰ, ਸਿਹਤ ਵਿਭਾਗ ਦੇ ਬੜੇ ਵਧੀਆ ਯੋਧੇ। ਤੇ ਸਾਨੂੰ ਕਾ ਯੋਧੇ ਅਸੀਂ ਕਹਿੰਦੇ ਸਰਟੀਫਿਕੇਟ ਲੈ ਕੇ ਕੀ ਕਰਦੇ ਆ ਜਦੋਂ ਸਾਡੀ ਜੇਬ 'ਚ ਕੁਝ ਨਹੀਂ ਹੈਗਾ? ਕੋਵਿਡ ਦੇ ਦੌਰਾਨ ਸੈਂਪਲਿੰਗ ਦੇ ਉੱਤੇ ਸਾਡੀ ਡਿਊਟੀ, ਕਾਉਂਸਲਿੰਗ ਦੇ ਉੱਤੇ ਸਾਡੀ ਡਿਊਟੀ ਔਰ ਦਵਾਈਆਂ ਵੰਡਣ ਤੇ ਸਾਡੀ ਡਿਊਟੀ। ਜਿਹੜਾ ਬੰਦਾ ਕੋਵਿਡ ਨਾਲ ਗ੍ਰਸਤ ਹੁੰਦਾ ਸੀਗਾ, ਉਹਦੇ ਨੇੜੇ ਕੋਲ ਲੰਘਦਾ ਨਹੀਂ ਹੁੰਦਾ ਸੀਗਾ ਔਰ ਅਸੀਂ ਜਾ ਜਾ ਕੇ ਉੱਥੇ ਬੈਠ ਬੈਠ ਕੇ ਅਸੀਂ ਸਾਰਾ ਉਹਨਾਂ ਲੋਕਾਂ ਦੇ ਨਾਲ ਵਿਚਰੇ ਆ, ਬਿਲਕੁਲ ਡਰੇ ਨਹੀਂ ਗਏ, ਆਪਣੀ ਜ਼ਿੰਦਗੀ ਨੂੰ ਖਤਰੇ 'ਚ ਪਾ ਕੇ ਕੰਮ ਕੀਤਾ। ਔਰ ਉਸ ਸਮੇਂ ਤੋਂ ਲੈ ਕੇ ਸਾਨੂੰ ਸਰਕਾਰ ਨੇ ਲਾਰੇ 'ਚ ਰੱਖਿਆ। ਸਾਡੀ ਨੌਂ ਪਰਸੈਂਟ ਇੱਕ ਇਨਕਰੀਮੈਂਟ ਸਪੈਸ਼ਲ ਉਹ ਰੋਕ ਲਈ, ਸਾਡੇ ਨਾਲ ਭੇਦਭਾਵ ਕੀਤਾ, ਸਿਹਤ ਵਿਭਾਗ ਦੇ ਦੂਜੇ ਕਰਮਚਾਰੀ ਨੂੰ ਦਿੱਤਾ, ਸਾਨੂੰ ਨਹੀਂ ਦਿੱਤਾ। ਉਸ ਤੋਂ ਬਾਅਦ ਫਿਰ ਬਾਰਾਂ ਪਰਸੈਂਟ ਦਿੱਤੀ ਇਨਕਰੀਮੈਂਟ, ਉਹ ਵੀ ਸਾਡੀ ਰੋਕ ਲਈ, ਸਾਨੂੰ ਉਹ ਵੀ ਨਹੀਂ ਦਿੱਤੀ। ਵਾਰੀ ਵਾਰੀ ਸਾਡੇ ਕੋਲ ਰਿਪੋਰਟਾਂ ਮੰਗਵਾਉਂਦੇ ਆ ਕਿ ਤੁਹਾਨੂੰ ਨਹੀਂ ਪਤਾ ਸੀ ਤੁਹਾਡੇ ਮੁਲਾਜ਼ਮ ਆ। ਵਾਰ-ਵਾਰ ਪੁੱਛਦੇ, ਤੁਸੀਂ ਕਿੰਨੇ ਬੰਦੇ ਹੋ, ਕਿੰਨੇ ਬੰਦੇ ਕੰਮ ਕਰ ਰਹੇ ਸੀ, ਕਿੰਨੇ ਕਿੰਨੇ ਕੋਵਿਡ ਕੰਮ ਕੀਤਾ, ਤੁਸੀਂ ਦੱਸੋ ਕਿਹੜੇ ਬੰਦੇ ਨੇ ਨਹੀਂ ਕੀਤਾ। ਸਭ ਤੋਂ ਵੱਧ ਸਿਹਤ ਵਿਭਾਗ ਦੇ ਵਿੱਚ ਨਸ਼ਾ ਛੁਡਾਊ ਦੇ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਨੂੰ ਸਰਕਾਰ ਵੱਲੋਂ ਹੁਕਮ ਸੀਗੇ ਕਿ ਕੋਈ ਵੀ ਬੰਦਾ ਜਿਹੜਾ ਨਸ਼ਾ ਕਰ ਰਿਹਾ, ਉਹ ਬੰਦਾ ਬਿਮਾਰ ਮੰਨਿਆ ਜਾਂਦਾ ਮਾਨਸਿਕ ਤੌਰ ਤੇ, ਉਹਨੂੰ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਤੇ ਦੱਸੋ ਕਿਹੜੇ ਬੰਦੇ ਨੂੰ ਪਰੇਸ਼ਾਨੀ ਆਈ ਹੈ? ਸਾਰੇ ਬੰਦੇ ਬੈਠੇ ਆ, ਸਾਰੇ ਮਰੀਜ਼ ਬੈਠੇ ਆ, ਕਿਸੇ ਨੂੰ ਅਸੀਂ ਪਰੇਸ਼ਾਨੀ ਆਉਣ ਦਿੱਤੀ? ਸਾਰੇ ਪੰਜਾਬ ਦੇ ਵਿੱਚ ਔਟ ਕਲੀਨਿਕ ਵਿੱਚ ਪੰਜ ਲੱਖ ਬੰਦਾ ਦਵਾਈ ਲੈ ਰਿਹਾ ਅੱਜ ਦੀ ਡੇਟ ਵਿੱਚ। ਤਾਂ ਇਹ ਜਿਹੜਾ ਨਸ਼ਾ ਮੁਕਤ ਦਾ ਜਿਹੜਾ ਪ੍ਰੋਜੈਕਟ ਹੈ, ਸਰਕਾਰ ਦਾ ਡ੍ਰੀਮ ਪ੍ਰੋਜੈਕਟ ਹੈ, ਮੁਲਾਜ਼ਮਾਂ ਨੇ ਕਿੱਥੇ ਸਰਕਾਰ ਦਾ ਸਾਥ ਨਹੀਂ ਦਿੱਤਾ? ਮੈਨੂੰ ਇਸ ਗੱਲ ਦਾ ਜਵਾਬ ਦਿੱਤਾ ਜਾਵੇ। ਫਿਰ ਸਾਡੀਆਂ ਜਿਹੜੀਆਂ ਲੰਬਿਤ ਪਈਆਂ ਹੋਈਆਂ ਸਾਡੀਆਂ ਜਿਹੜੀਆਂ ਮੰਗਾਂ ਨੇ, ਸਰਕਾਰ ਕਿਉਂ ਨਹੀਂ ਮੰਨਦੀ? ਸਾਨੂੰ ਹੁਣ ਵੀ ਮੈਸੇਜ ਇਹੀ ਆਇਆ, ਪਿੱਛੇ ਜਿਹਾ ਪਟਿਆਲੇ ਧਰਨਾ ਲਾਇਆ ਸੀ, ਸਾਨੂੰ ਉੱਥੇ ਮੋੜ ਦਿੱਤਾ ਗਿਆ ਇੱਕ ਮੀਟਿੰਗ ਦਾ ਟਾਈਮ ਦੇ ਕੇ, ਉਹ ਵੀ ਮੀਟਿੰਗ ਸਾਡੀ ਕੈਂਸਲ ਕਰ ਦਿੱਤੀ ਗਈ ਰੁਝੇਵਿਆਂ ਕਰਕੇ, ਅਸੀਂ ਰੁੱਝੇ ਹੋਏ ਹਾਂ। ਤੇ ਸਾਡੀ ਸਾਰ ਕੌਣ ਲਊਗਾ? ਹੁਣ ਸਾਨੂੰ ਮੈਸੇਜ ਇਹ ਹੈ ਕਿ ਸਾਡਾ ਖਜ਼ਾਨਾ ਖਾਲੀ ਹੈ, ਸਾਡੇ ਕੋਲ ਫੰਡ ਦੀ ਘਾਟ ਹੈ। ਦੇਖੋ, ਅਸੀਂ ਜਿਹੜੇ ਬੰਦੇ ਘਰੋਂ ਚੱਲ ਕੇ ਆਉਂਦੇ ਆ, ਇੰਨੀ ਇੰਨੀ ਦੂਰੋਂ ਚੱਲ ਕੇ ਆਉਂਦੇ ਆ, ਅੱਠ ਅੱਠ ਹਜ਼ਾਰ ਤਨਖਾਹਾਂ ਤੇ ਲੱਗੇ ਹੋਏ ਸਾਡੇ ਜਿਹੜੇ ਬੰਦੇ ਆ, ਮੁਲਾਜ਼ਮ ਹੈ, ਲਗਭਗ ਸਾਡੇ ਕੈਟਾਗਰੀ ਬਣਾਤੀ ਇਹਨਾਂ ਨੇ, ਸਾਨੂੰ ਵੰਡ ਦਿੱਤਾ, ਸਾਡੇ 'ਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਸਾਨੂੰ ਸੁਸਾਇਟੀ ਦੇ ਵਿੱਚ ਰੱਖਿਆ, ਸਾਡੇ ਬੰਦੇ ਜਿਹੜੇ ਸੁਸਾਇਟੀ ਦੇ ਭਰਤੀ ਕੀਤੇ ਜਿਨ੍ਹਾਂ ਦੀ ਗਿਣਤੀ ਲਗਭਗ ਦੋ ਸੌ ਤੀਹ ਚਾਲੀ ਹੈ। ਇਸ ਤੋਂ ਇਲਾਵਾ ਸਾਡੇ ਜਿਹੜੇ ਬੰਦੇ ਆ ਬਾਅਦ ਚ ਆਊਟਸੋਰਸਿੰਗ ਤੇ ਭਰਤੀ ਕਰ ਕਰਕੇ ਨਵੇਂ ਬੂਟੇ ਲਾ ਦਿੱਤੇ, ਉਹਨਾਂ ਵਿਚਾਰਿਆਂ ਨੂੰ, ਉਹਨਾਂ ਭਰਾਵਾਂ ਨੂੰ ਅਸਲੋਂ ਹੀ ਮਾਰ ਦਿੱਤਾ, ਛੇ ਛੇ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ ਤਨਖਾਹਾਂ ਤੇ ਰੱਖ ਰੱਖਿਆ। ਔਰ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਕਹਿੰਦੇ ਆ ਵੀ ਤੁਹਾਡਾ ਕੋਈ ਹੱਲ ਨਹੀਂ, ਸਾਡਾ ਵੀ ਕੋਈ ਹੱਲ ਨਹੀਂ ਤੇ ਉਹਨਾਂ ਦਾ ਵੀ ਕੋਈ ਹੱਲ ਨਹੀਂ। ਲਗਭਗ ਅੱਠ ਸੌ ਦੇ ਕਰੀਬ ਬੰਦਾ ਹੈ, ਅੱਠ ਸੌ ਬੰਦਾ ਜਿਹੜਾ ਆਊਟਸੋਰਸਿੰਗ ਤੇ ਭਰਤੀ ਕਰਕੇ ਅੱਜ ਆਠ ਕਲੀਨਿਕਾਂ ਦੇ ਵਿੱਚ ਦਿਨ ਰਾਤ ਮਿਹਨਤ ਕਰ ਰਿਹਾ ਹੈ। ਸਾਨੂੰ ਜਦੋਂ ਵੀ ਆਵਾਜ਼ ਮਾਰੀ ਜਾਂਦੀ ਹੈ, ਸਵੇਰੇ ਅਸੀਂ ਖਾਲੀ ਪੇਟ ਆਉਂਦੇ ਹਾਂ ਤੇ ਤੁਹਾਨੂੰ ਮਰੀਜ਼ਾਂ ਨੂੰ ਦਵਾਈ ਦਿੰਦੇ ਹਾਂ। ਸਵੇਰ ਤੋਂ ਲੈ ਕੇ ਬੈਠਦੇ, ਪਾਣੀ ਪੀਣ ਦਾ ਸਮਾਂ ਨਹੀਂ ਮਿਲਦਾ। ਇੱਕ ਇੱਕ ਸੈਂਟਰ ਦੇ ਵਿੱਚ ਸੱਤ ਸੌ ਤੋਂ ਲੈ ਕੇ ਹਜ਼ਾਰ ਬੰਦਾ ਡੇਲੀ ਦਾ ਅਸੀਂ ਮਰੀਜ਼ਾਂ ਨੂੰ ਦਵਾਈ ਦੇ ਕੇ ਤੋਰਦੇ ਹਾਂ, ਲੋਕਾਂ ਦੇ ਘਰਾਂ ਨੂੰ ਚਲਾ ਰਹੇ ਹਾਂ। ਅਸੀਂ ਤੁਹਾਨੂੰ ਨੌਕਰੀ ਜੋਗੇ ਕਰ ਰਹੇ ਹਾਂ, ਤੁਹਾਨੂੰ ਦਿਹਾੜੀ ਜਾਣ ਜੋਗੇ ਕਰ ਰਹੇ ਹਾਂ। ਕੋਈ ਕ੍ਰਾਈਮ ਨਹੀਂ, ਕ੍ਰਾਈਮ ਰੇਟ ਬਹੁਤ ਘੱਟ ਗਿਆ। ਨਸ਼ੇ ਵਾਲੇ ਬੰਦੇ ਬੜੇ ਪਹਿਲਾਂ ਕ੍ਰਾਈਮ ਕਰਦੇ ਹੁੰਦੇ ਸੀਗੇ, ਪਰ ਜਦੋਂ ਦੀ ਗੋਲੀ ਸ਼ੁਰੂ ਹੋਈ, ਸੈਂਟਰ ਸਟਾਰਟ ਹੋਏ, ਦਵਾਈਆਂ ਸ਼ੁਰੂ ਹੋਈਆਂ, ਤੁਹਾਨੂੰ ਸਬਸਟੀਟਿਊਟ ਥੈਰੇਪੀ ਦੇ ਰਹੇ ਹਾਂ ਅਸੀਂ। ਇਸ ਥੈਰੇਪੀ ਦੇ ਵਿੱਚ ਸਾਡੇ ਮੁਲਾਜ਼ਮ ਜਿਹੜੇ ਆ ਤੁਹਾਡਾ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਆ। ਔਰ ਸਾਡੀ ਸਾਰ ਕੌਣ ਲਊਗਾ? ਦੋ ਹਜ਼ਾਰ ਚੌਦਾਂ ਤੋਂ ਸਾਨੂੰ ਸਰਕਾਰ ਨੇ ਰੈਗੂਲਰ ਪੋਸਟ ਦੇ ਅਗੇਂਸਟ ਪ੍ਰੋਪਰ ਸਾਡੀ ਭਰਤੀ ਕੀਤੀ ਸੀ। ਸਾਡੇ ਟੈਸਟ ਹੋਏ ਨੇ, ਸਾਡੇ ਰਿਟਨ ਟੈਸਟ ਹੋਏ ਆ, ਸਾਡਾ ਇੰਟਰਵਿਊ ਲਿਆ ਗਿਆ, ਸਾਡੀ ਮੈਰਿਟ ਬਣੀ ਹੈ, ਸਾਡੀ ਐਡਵਰਟਾਈਜ਼ਮੈਂਟ ਦਿੱਤੀ ਗਈ ਸੀ ਅਖਬਾਰ ਦੇ ਵਿੱਚ। ਫਿਰ ਇੰਨੀ ਵਧੀਆ ਪ੍ਰੋਪਰ ਚੈਨਲ ਜਿਹੜੀ ਭਰਤੀ ਹੈ, ਉਸ ਪ੍ਰੋਪਰ ਚੈਨਲ ਭਰਤੀ ਵਾਲੇ ਬੰਦਿਆਂ ਨੂੰ ਅੱਜ ਤੁਹਾਡੇ ਡ੍ਰੀਮ ਪ੍ਰੋਜੈਕਟ ਦੇ ਵਿੱਚ ਜਿਹੜੇ ਬੰਦੇ ਨਾਲ ਚੱਲ ਰਹੇ ਨੇ ਨਸ਼ਾ ਮੁਕਤ ਪੰਜਾਬ ਦੇ ਵਿੱਚ, ਤੇ ਸਰਕਾਰ ਸਾਡਾ ਸਾਰ ਨਹੀਂ ਲੈ ਰਹੀ। ਕਿਉਂ ਨਹੀਂ ਲੈ ਰਹੀ? ਪੱਕਾ ਤਾਂ ਸਾਨੂੰ ਕੀ ਕਰਨਾ ਤੁਸੀਂ? ਸਾਨੂੰ ਲਾਰੇ ਲਾ ਲਾ ਕੇ ਸਾਡੀ ਤਨਖਾਹਾਂ ਦੇ ਵਾਧੇ ਨੂੰ ਵੀ ਤੁਸੀਂ ਰੋਕ ਰੱਖਿਆ। ਕੀ ਸਾਡੇ ਬੱਚੇ ਹੈ ਨਹੀਂ? ਕੀ ਸਾਡਾ ਪਰਿਵਾਰ ਹੈ ਨਹੀਂਗਾ? ਕਿ ਉਹਨਾਂ ਦੇ ਢਿੱਡ ਨਹੀਂ ਲੱਗਿਆ? ਤੁਸੀਂ ਲੋਕ ਕਹਿੰਦੇ ਹੋ ਵੀ ਸਾਡੇ ਖਜ਼ਾਨੇ ਖਾਲੀ ਨੇ, ਤੁਸੀਂ ਕਹਿੰਦੇ ਹੋ ਸਾਡੇ ਕੋਲ ਫੰਡ ਹੈ ਨਹੀਂਗੀ, ਫੰਡ ਨਹੀਂ ਹੈਗਾ। ਜੇ ਫੰਡ ਨਹੀਂ ਹੈਗਾ ਤੇ ਤੁਸੀਂ ਦੱਸੋ ਫਿਰ ਬਾਕੀ ਸਾਰਾ ਸਿਸਟਮ ਕਿਵੇਂ ਚੱਲੀ ਜਾਂਦਾ? ਕੀ ਸਾਡੀ ਵਾਰੀ ਫੰਡ ਮੁੱਕਿਆ ਤੁਹਾਡੇ ਕੋਲ? ਸਾਨੂੰ ਪੱਕੇ ਨਹੀਂ ਕਰਨਾ ਤੁਸੀਂ, ਕੋਈ ਗੱਲ ਨਹੀਂ, ਅਸੀਂ ਬਾਅਦ ਚ ਵਿਚਾਰ ਲਾਂਗੇ, ਪਰ ਸਾਡੇ ਜਿਹੜੇ ਲੰਬਿਤ ਪਏ ਹੋਏ ਲਾਭ ਨੇ, ਸਾਡੀ ਜਿਹੜੀ ਪਈ ਲੰਬੀ ਪਈ ਇਨਕਰੀਮੈਂਟ ਛੱਤੀ ਪਰਸੈਂਟ, ਅਸੀਂ ਲੋਇਲਟੀ, ਅਸੀਂ ਲੋਇਲ, ਅਸੀਂ ਵਿਸ਼ਵਾਸਯੋਗਤਾ ਦੇ ਆਧਾਰ ਤੇ ਪੰਜ ਸਾਲ ਦੀ ਨੌਕਰੀ ਤੋਂ ਬਾਅਦ ਸਾਡਾ ਪੰਦਰਾਂ ਪਰਸੈਂਟ ਦੇਣਾ ਉਹ ਵੀ ਬਣਦਾ ਸੀ ਤੁਹਾਨੂੰ ਐਨਐਚਐਮ ਦੇ ਨਿਯਮਾਂ ਦੇ ਅਕੋਰਡਿੰਗ। ਸਾਡੇ ਤੇ ਤੁਸੀਂ ਐਨਐਚਐਮ ਦੇ ਨਿਯਮ ਲਾਗੂ ਕੀਤੇ, ਹੈਲਥ ਮਿਸ਼ਨ ਪੰਜਾਬ ਦੇ ਨਿਯਮ ਲਾਗੂ ਕੀਤੇ, ਉਹਨਾਂ ਨਿਯਮਾਂ ਅਨੁਸਾਰ ਤੁਸੀਂ ਤੁਸੀਂ ਸਾਡੀ ਪੰਦਰਾਂ ਪਰਸੈਂਟ ਜਿਹੜੀ ਉਹ ਸੈਲਰੀ ਹੈ, ਇਨਕਰੀਮੈਂਟ ਹੈ, ਉਹ ਵੀ ਸਾਡੀ ਰੋਕ ਰੱਖੀ ਹੈ।
ਨੌ ਪਰਸੈਂਟ ਵਾਧਾ ਸਾਡਾ ਦੂਜਾ ਰੋਕ ਰੱਖਿਆ, ਜਿਹੜਾ ਸਪੈਸ਼ਲ ਇਨਕਰੀਮੈਂਟ ਕੋਵਿਡ ਦੇ ਦੌਰਾਨ ਅਸੀਂ ਕੰਮ ਕੀਤਾ। ਬਾਰਾਂ ਪਰਸੈਂਟ ਸਾਡਾ ਕੋਵਿਡ ਦੇ ਦੌਰਾਨ ਸਪੈਸ਼ਲ ਵਾਧਾ ਤੁਸੀਂ ਉਹ ਵੀ ਰੋਕ ਰੱਖਿਆ। ਕੁੱਲ ਮਿਲਾ ਕੇ ਛੱਤੀ ਪਰਸੈਂਟ, ਜਿਹਦੇ ਵਿੱਚੋਂ ਪਿਛਲੇ ਸਮੇਂ ਦੌਰਾਨ ਤੁਸੀਂ ਸਾਨੂੰ ਇੱਕੀ ਪਰਸੈਂਟ ਦੇਣਾ ਕੀਤਾ ਸੀਗਾ। ਸਾਡੀ ਫਾਈਲ ਪ੍ਰੋਸੀਡ ਕੀਤੀ, ਸਾਡੇ ਡਾਟਾ ਮੰਗਵਾਇਆ ਤੁਸੀਂ ਜ਼ਿਲ੍ਹੇ ਪੱਧਰ ਤੇ, ਫਿਰ ਸਾਨੂੰ ਕਹਿਤਾ ਜੀ ਚੋਣ ਜਾਬਤਾ ਲੱਗ ਗਿਆ। ਹੁਣ ਤੁਸੀਂ ਕਹਿੰਦੇ ਜੀ ਸਾਡਾ ਖਜ਼ਾਨਾ ਖਾਲੀ ਹੈ, ਸਾਡੇ ਕੋਲ ਫੰਡ ਹੈ ਨਹੀਂ। ਸਾਡਾ ਕਸੂਰ ਕੀ ਹੈ? ਸਾਨੂੰ ਤੁਸੀਂ ਕਿਉਂ ਪ੍ਰੋਟੈਸਟ ਵਾਸਤੇ ਮਜਬੂਰ ਕਰਦੇ ਹੋ? ਸਾਡਾ ਮਕਸਦ ਕਿਸੇ ਵੀ ਮਰੀਜ਼ ਨੂੰ, ਸਾਡੇ ਭਰਾ ਨੇ, ਸਾਡੇ ਪਿਓ ਦੇ, ਸਾਡੇ ਮਾਂ ਦੇ, ਸਭ ਦੇ ਸਮਾਨ ਨੇ, ਸਾਡੇ ਮਾਤਾ ਪਿਤਾ ਦੇ ਸਮਾਨ ਨੇ। ਅਸੀਂ ਕਿਸੇ ਦੇ ਪਰਿਵਾਰ ਨੂੰ ਉਜਾੜਨਾ ਨਹੀਂ ਚਾਹੁੰਦੇ। ਅਸੀਂ ਉਹਨਾਂ ਲੋਕਾਂ ਨੂੰ ਉਹਨਾਂ ਦੇ ਬਣਦੇ ਹੱਕ ਜੇ ਮਿਲ ਰਹੇ ਨੇ, ਉਹਨਾਂ ਨੂੰ ਦਵਾਈ ਮਿਲ ਰਹੀ ਹੈ, ਉਹ ਬੰਦੇ ਠੀਕ ਰਹਿ ਰਹੇ ਨੇ ਅਤੇ ਕੰਮ ਕਰਦੇ ਜਾ ਰਹੇ ਨੇ, ਆਦਾ ਸਹੀ ਜੀਵਨ ਜੀ ਰਹੇ ਨੇ, ਤੇ ਫਿਰ ਸਾਡਾ ਕੀ ਕਸੂਰ ਹੈ? ਸਾਡੇ ਵੀ ਤਾਂ ਪਰਿਵਾਰ ਨੇ, ਸਾਡੇ ਪਰਿਵਾਰਾਂ ਬਾਰੇ ਵੀ ਤਾਂ ਸੋਚੋ। ਸੋ ਸਾਡੀ ਅੱਜ ਦੀ ਇਹੀ ਮੰਗ ਹੈ। ਅੱਜ ਦਾ ਸਾਡਾ ਜਿਹੜਾ ਧਰਨਾ ਹੈ, ਮੋਹ ਘੁਮਾ ਦੇ ਮਾੜਾ ਜਿਹਾ। ਅੱਜ ਦਾ ਜਿਹੜਾ ਸਾਡਾ ਧਰਨਾ ਹੈਗਾ, ਸਾਡੀ ਹੜਤਾਲ ਹੈ ਜਿਹੜੀ ਅੱਜ ਦੀ ਔਰ ਕੱਲ ਦੀ ਵੀ ਹੋਏਗੀ ਜੇ ਸਾਡੀ ਅੱਜ ਮੰਗ ਨਾ ਸੁਣੀ ਗਈ। ਕੱਲ ਅਸੀਂ ਜਲੰਧਰ ਵਿਖੇ ਜਾਵਾਂਗੇ, ਜਿੱਥੇ ਤੁਹਾਨੂੰ ਪਤਾ ਚੋਣਾਂ ਹੋ ਰਹੀਆਂ ਨੇ। ਉਹਨਾਂ ਚੋਣਾਂ ਦੇ ਦਰਮਿਆਨ ਤੁਹਾਨੂੰ ਪਤਾ ਸਰਕਾਰ, ਪਤਾ ਹੈ ਸਰਕਾਰ ਨੂੰ ਸਾਰਾ, ਪਹਿਲਾਂ ਵੀ ਮੁਲਾਜ਼ਮਾਂ ਨੇ ਸਰਕਾਰ ਬਣਾਈ ਸੀ। ਮੁਲਾਜ਼ਮ ਵਰਗ ਨੇ ਇੱਕ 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 ਬੰਦੇ ਨੇ ਕਹਿੰਦੇ ਸੀ ਆਮ ਆਦਮੀ ਪਾਰਟੀ। ਚਲੋ ਮੈਂ ਪਾਰਟੀ ਦੇ ਕਮੈਂਟ ਨਹੀਂ ਕਰਦਾ, ਸਰਕਾਰਾਂ ਸਰਕਾਰਾਂ ਸਾਰੀਆਂ ਸੇਮ ਹੀ ਹੁੰਦੀਆਂ ਲਗਭਗ, ਪਰ ਅਸੀਂ ਸੋਚੇ ਸੀ ਵੀ ਆਮ ਆਦਮੀ ਗਰੀਬ ਆਦਮੀ ਦੀ ਪਾਰਟੀ ਹੈ, ਗਰੀਬ ਆਦਮੀ ਦਾ ਸਾਥ ਦੇਗੀ। ਸਾਡੇ ਵਰਗੇ ਮੁਲਾਜ਼ਮ ਵਰਗ ਜਿਨ੍ਹਾਂ ਦੀ ਤਨਖਾਹਾਂ ਥੋੜੀਆਂ ਥੋੜੀਆਂ ਨੇ, ਉਹਨਾਂ ਦੇ ਵਿੱਚ ਵਾਧਾ ਕਰੇਗੀ, ਸਾਨੂੰ ਪੱਕਿਆਂ ਕਰੇਗੀ, ਕਿਉਂਕਿ ਇਹ ਮੇਨ ਮੋਟਿਵ ਸੀਗੇ। ਇਹ ਉਹਨਾਂ ਦਾ ਜਿਹੜਾ ਪ੍ਰੋਪਗੈਂਡਾ ਸੀਗਾ, ਪ੍ਰਚਾਰ ਕੀਤਾ ਸੀ ਨਾ ਜਦੋਂ ਇਲੈਕਸ਼ਨ ਦਾ, ਚੋਣ ਪ੍ਰਚਾਰ, ਮੁਲਾਜ਼ਮ ਵਰਗ ਦੀ ਸਾਰ ਲਾਂਗੇ, ਮੁਲਾਜ਼ਮਾਂ ਨੂੰ, ਕੱਚੇ ਮੁਲਾਜ਼ਮ ਨੂੰ ਇੱਕ ਨੂੰ ਵੀ ਨਹੀਂ ਰਹਿਣ ਦਿਆਂਗੇ, ਸਾਰੇ ਪੱਕੇ ਕਰ ਦਿਆਂਗੇ। ਆ ਤੁਹਾਡੇ ਸਾਹਮਣੇ ਕਿੰਨੇ ਕੁ ਪੱਕੇ ਲਾ ਰੱਖੇ ਆ। ਤਨਖਾਹਾਂ ਵੀ ਨਹੀਂ ਦਿੱਤੀਆਂ, ਵਧਾਈਆਂ ਨਹੀਂ ਗਈਆਂ, ਕੋਈ ਮੁਲਾਜ਼ਮ ਵਰਗ ਦੀ ਸਾਰ ਨਹੀਂ ਲਈ, ਕੋਈ ਸਾਡਾ ਬੀਮਾ ਹੈ ਨਹੀਂਗਾ। ਦੇਖੋ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਤੁਹਾਨੂੰ ਪਤਾ ਨਸ਼ੇ ਵਾਲਾ ਬੰਦਾ ਕਈ ਵਾਰੀ ਕੀ ਹੈ, ਬਹੁਤ ਸਾਰੀਆਂ ਬਿਮਾਰੀਆਂ ਤੋਂ ਗ੍ਰਸਤ ਹੋ ਜਾਂਦਾ, ਪਰ ਅਸੀਂ ਕਦੇ ਡਰੇ ਨਹੀਂ ਗੇ। ਹਾਂ, ਹੁਣ ਮੇਰੇ ਨਾਲ ਪੰਜ ਸੱਤ ਬੰਦੇ ਨੇ ਹੁਣੇ ਹੱਥ ਮਿਲਾਇਆ, ਪੁਰਾਣੇ ਬੰਦੇ ਜਾਣਦੇ ਆ ਮੈਨੂੰ, ਬੇਲੀਆਂ ਤਰ੍ਹਾਂ ਯਾਰਾਂ ਤਰ੍ਹਾਂ ਅਸੀਂ ਉਹਨਾਂ ਦੇ ਨਾਲ ਰਹਿੰਦੇ ਹਾਂ। ਕਦੇ ਪਰਹੇਜ਼ ਕੀਤਾ ਅਸੀਂ? ਇਹਦੀ ਜ਼ਿੰਦਗੀ ਦੀ ਪਰਵਾਹ ਕੀਤੀ? ਸਾਡੇ ਵੀ ਘਰੇ ਬੱਚੇ ਨੇ। ਅਸੀਂ ਇਹ ਨਹੀਂ ਸੋਚਿਆ ਵੀ ਕਦੇ ਕਿਤੇ ਤੁਹਾਨੂੰ ਕੋਈ ਬਿਮਾਰੀ ਲੱਗੀ ਤਾਂ ਸਾਨੂੰ ਨਾ ਲੱਗ ਜਾਵੇ, ਕੋਈ ਭੇਦਭਾਵ ਨਹੀਂ। ਸੋ ਅਸੀਂ ਤੁਹਾਡੇ ਨਾਲ ਖੜੇ ਆ, ਮਰੀਜ਼ਾਂ ਦੇ ਨਾਲ ਹਮੇਸ਼ਾ ਖੜੇ ਸੀ, ਖੜੇ ਰਹਾਂਗੇ। ਅੱਜ ਤੁਹਾਡੀ ਦਵਾਈ ਬੰਦ ਕਰਕੇ ਸਾਡਾ ਕੋਈ ਮਕਸਦ ਨਹੀਂ ਹੈਗਾ ਵੀ ਤੁਹਾਡੇ ਅੰਦਰ ਤੁਹਾਨੂੰ ਤੋੜ ਲੱਗੇ, ਤੁਹਾਡਾ ਕੋਈ ਸਰੀਰ ਡਿਸਟਰਬ ਹੋਵੇ, ਤੁਹਾਡੀ ਕੋਈ ਦਿਹਾੜੀ ਮਰੇ, ਸਾਡਾ ਕੋਈ ਮਕਸਦ ਨਹੀਂ ਹੈ। ਸਾਡਾ ਮਕਸਦ ਹੈ ਸਰਕਾਰ ਜੋ ਸੁੱਤੀ ਹੋਈ ਹੈ ਉਹਨੂੰ ਜਗਾਉਣਾ, ਜਿਹਨੇ ਸਾਡੀਆਂ ਹੱਕੀ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਖੋਹ ਰੱਖਿਆ। ਸਾਡੇ ਵਿੱਚ ਵੰਡ ਪਾ ਰੱਖੀ ਹੈ। ਸਾਨੂੰ ਆਊਟਸੋਰਸਿੰਗ ਤੇ ਜਿਹੜਾ ਸੁਸਾਇਟੀ ਦੇ ਅੰਦਰ ਭਰਤੀ ਕਰਕੇ ਆਪਦੇ ਡ੍ਰੀਮ ਪ੍ਰੋਜੈਕਟ ਨੂੰ ਚਲਾਈ ਜਾਂਦੀ ਹੈ, ਆਪਦੇ ਨੰਬਰ ਬਣਾਈ ਜਾਂਦੀ ਹੈ ਤੇ ਸਾਡਾ ਕੀ ਹੈ, ਸਾਡੇ ਪਰਿਵਾਰਾਂ ਨੂੰ ਮਾਰ ਰਹੀ ਹੈ। ਸੋ ਮੈਂ ਅੰਤ ਵਿੱਚ ਇਹੀ ਕਹਾਂਗਾ, ਵਾਹ ਨੀ ਨਿਕੰਮੀਏ ਸਰਕਾਰੇ, ਵਾਹ ਨੀ ਨਿਕੰਮੀਏ ਸਰਕਾਰੇ, ਸਾਡੇ ਬੱਚੇ ਭੁੱਖੇ ਮਾਰੇ। ਵਾਹ ਨੀ ਨਿਕੰਮੀਏ ਸਰਕਾਰੇ, ਲਾਏ ਸਾਨੂੰ ਝੂਠੇ ਲਾਰੇ। ਅੱਜ ਤੱਕ ਜਿਹੜਾ ਸਾਡਾ ਕੁਝ ਵੀ ਨਹੀਂ ਹੱਲ ਕੀਤਾ ਤੂੰ। ਅਸੀਂ ਕਹਿੰਦੇ ਸੀ ਭਗਵੰਤ ਮਾਨ ਜਿੰਦਾਬਾਦ, ਅੱਜ ਵੀ ਕਵਾਂਗਾ ਮੈਂ, ਜਾਂ ਤਾਂ ਫਿਰ ਸਾਨੂੰ ਅਸਲੋਂ ਥੱਲੇ ਲਾ ਦਿਓ, ਛੱਡ ਦਿਓ ਸਾਨੂੰ, ਸਾਨੂੰ ਕਹੋ ਵੀ ਜਾਓ ਘਰੋਂ ਘਰੀ, ਚਲਾ ਲਓ ਇਹਨੂੰ ਪ੍ਰੋਜੈਕਟ ਨੂੰ ਆਪੇ, ਜਿਹੜਾ ਤੁਹਾਡਾ ਨਸ਼ਾ ਮੁਕਤ ਪੰਜਾਬ ਦਾ ਪ੍ਰੋਜੈਕਟ ਉਹਨੂੰ ਆਪੇ ਚਲਾ ਲਓ, ਲਾ ਲਓ ਸਾਡੀ ਥਾਂ ਤੇ ਬੰਦੇ। ਮੈਂ ਤੁਹਾਨੂੰ ਇਹ ਵੀ ਕਹਿਣਾ, ਮਾਨ ਨਹੀਂ ਕਰਦਾ, ਅੱਠ ਸੌ ਬੰਦੇ ਨੂੰ ਇੱਕ ਬੰਦਾ ਜਿਹੜਾ ਪੁਰਾਣਾ ਤਜਰਬੇ ਵਾਲਾ ਬੰਦਾ ਹੀ ਦਵਾਈ ਦੇ ਸਕਦਾ ਇੱਕ ਦਿਨ ਦੇ ਵਿੱਚ। ਇੱਥੇ ਖੋਰੂ ਬਹਿ ਜਾਏਗਾ, ਇੱਥੇ ਬੁਰੇ ਹਾਲ ਹੋ ਜਾਣਗੇ, ਕਿਉਂਕਿ ਅੱਠ ਸੌ ਬੰਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੋ ਵਜੇ ਤੱਕ ਭੁਗਤਣਾ ਬੜਾ ਔਖਾ। ਹਰੇਕ ਬੰਦਾ ਕਾਹਲਾ ਹੁੰਦਾ, ਹਰੇਕ ਬੰਦੇ ਨੇ ਦਿਹਾੜੀ ਜਾਣਾ ਹੁੰਦਾ, ਉਹਦੀ ਰੋਜੀ ਰੋਟੀ ਦਾ ਸਵਾਲ ਹੈ। ਸਾਨੂੰ ਕਈ ਵਾਰੀ ਬਾਥਰੂਮ ਜਾਣ ਦਾ ਟਾਈਮ ਨਹੀਂ ਮਿਲਦਾ। ਅੱਜ ਜਲਾਲਾਬਾਦ ਸੈਂਟਰ 'ਚ ਪਿੱਛੇ ਜੇ ਮੇਰੀ ਡਿਊਟੀ ਸੀਗੀ, ਚਲੋ ਮੇਰੀ ਡਿਊਟੀ ਇੱਥੇ ਨਹੀਂ ਹੈਗੀ, ਮੈਂ ਨਸ਼ਾ ਮੁਕਤੀ ਕੇਂਦਰ 'ਚ ਹਾਂ, ਪਰ ਜਦੋਂ ਮੈਂ ਓਟ ਕਲੀਨਿਕ 'ਚ ਜਾ ਕੇ ਡਿਊਟੀ ਕੀਤੀ, ਮੈਂ ਜ਼ਿਲ੍ਹਾ ਪ੍ਰਧਾਨ ਆ, ਤਾਂ ਮੈਨੂੰ ਬੜਾ ਮਹਿਸੂਸ ਹੋਇਆ ਮੇਰੇ ਮੁਲਾਜ਼ਮ ਇੰਨੇ ਔਖੇ ਆ ਯਾਰ। ਇੱਕ ਇੱਕ ਮੁਲਾਜ਼ਮ ਲਾ ਰੱਖਿਆ, ਇੱਕ ਡਾਟਾ ਐਂਟਰੀ ਆਪਰੇਟਰ, ਇੱਕ ਸਟਾਫ ਨਰਸ ਔਰ ਕੋਈ ਹੈਲਪਰ ਨਹੀਂ। ਅਸੀਂ ਖੜ ਕੇ ਸਾਈਨ ਵੀ ਕਰਾਣੇ ਆ, ਕਹਿੰਦੇ ਫਿਰ ਅੰਗੂਠੇ ਵੀ ਲਵਾਓ, ਸਾਈਨ ਵੀ ਕਰਾਓ, ਕੋਈ ਜਾਲੀ ਬੰਦਾ ਲਾ ਲਿਆ। ਅਸੀਂ ਕਹਿੰਦੇ ਚਲੋ ਸਹੀ ਕੰਮ ਹੋਵੇ, ਨਜਾਇਜ਼ ਕੰਮ ਨਹੀਂ ਹੋਣਾ ਚਾਹੀਦਾ। ਤਾਂ ਉਹਦੇ ਵਿੱਚ ਦੇਖੋ, ਇੱਕ ਬੰਦਾ ਕੰਪਿਊਟਰ ਤੇ ਐਂਟਰੀ ਵੀ ਪਾ ਰਿਹਾ, ਸਾਈਨ ਵੀ ਕਰਾ ਰਿਹਾ ਤੇ ਦਵਾਈ ਵੀ ਵੰਡ ਰਿਹਾ। ਤੇ ਮੈਂ ਤੁਹਾਨੂੰ ਆਪਦੀ ਹਕੀਕਤ ਦੱਸਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਬੈਠਾ ਰਿਹਾ, ਇੱਕ ਵਾਰੀ ਸਿਰਫ ਚਾਹ ਦਾ ਕੱਪ ਵੀ ਕੋਈ ਬੰਦਾ ਅੱਗੇ ਰੱਖ ਗਿਆ ਤੇ ਪੀਤਾ, ਤੇ ਸਵਾ ਤਿੰਨ ਵਜੇ ਬਾਥਰੂਮ ਗਿਆ। ਤੁਸੀਂ ਮੈਨੂੰ ਦੱਸੋ, ਬਾਥਰੂਮ ਵੀ ਢੱਕੀ ਰੱਖਿਆ। ਇੰਨਾ ਬੁਰਾ ਹਾਲ ਹੁੰਦਾ, ਅੱਠ ਸੌ ਤੋਂ ਲੈ ਕੇ ਨੌ ਸੌ ਬੰਦੇ ਨੂੰ ਕੱਢਣਾ ਬਹੁਤ ਔਖਾ, ਤਾਂ ਜੋ ਤੁਸੀਂ ਇਹਦੇ ਘਰੇ ਵਾਪਸ ਜਾ ਸਕੋ। ਔਰ ਸਾਨੂੰ ਕੀ ਹੈ, ਮੈਂ ਓਵਰ ਟਾਈਮ ਲਾ ਕੇ ਵਾਪਸ ਗਿਆ, ਸਵਾ ਘੰਟਾ ਓਵਰ ਡਿਊਟੀ ਕੀਤੀ ਤਾਂ ਜੋ ਮਰੀਜ਼ ਖੱਜਲ ਨਾ ਹੋ। ਸੋ
ਹਾਂਜੀ, ਤੁਹਾਡੀਆਂ ਅਸੀਂ ਮੰਗਾਂ ਸੁਣੀਆਂ ਨੇ, ਤੁਹਾਡੀਆਂ ਜਿਹੜੀ ਸਮੱਸਿਆਵਾਂ ਸੁਣੀਆਂ ਨੇ, ਅ, ਕੀ ਹੱਲ ਮੰਨਦੇ ਹੋ ਤੁਸੀਂ ਇਸ ਚੀਜ਼ ਦਾ ਵੀ ਕੀ ਸਰਕਾਰ ਕੀ ਕਦਮ ਉਠਾਏ ਤੇ ਤੁਸੀਂ ਰਾਜੀ ਹੋ ਜਾਓਗੇ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਬੰਦ ਕਰ।
ਮੇਰਾ ਨਾਮ ਸੁਰਿੰਦਰ ਕੁਮਾਰ ਹੈ। ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਨਸ਼ਾ ਛੁਡਾਊ ਮੁਲਾਜ਼ਮ ਯੂਨੀਅਨ ਇਕਾਈ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਕੰਮ ਕਰ ਰਿਹਾ। ਪਿਛਲੇ ਪਿਛਲੇ ਲਗਭਗ ਦਸ ਸਾਲਾਂ ਤੋਂ ਸਾਡੇ ਜਿਹੜੇ ਮੁਲਾਜ਼ਮ ਹੈ, ਉਹ ਪੰਜਾਬ ਸਰਕਾਰ ਦੇ ਜਿਹੜਾ ਡ੍ਰੀਮ ਪ੍ਰੋਜੈਕਟ ਦੇ ਵਿੱਚ, ਜਿਹੜਾ ਪ੍ਰੋਜੈਕਟ ਤੁਹਾਨੂੰ ਸਭ ਨੂੰ ਪਤਾ ਹੈ ਨਸ਼ਾ ਮੁਕਤ ਪੰਜਾਬ, ਉਹਦੇ ਵਿੱਚ ਸਾਰੇ ਪਹਿਲੇ ਦਰਜੇ ਦੇ ਸਿਪਾਹੀਆਂ ਦੀ ਤਰ੍ਹਾਂ ਲੱਗੇ ਹੋਏ ਆ।
ਤੁਹਾਡੀ ਉਹ ਸਾਰੀਆਂ ਅਸੀਂ ਮੰਗਾਂ ਸੁਣ ਚੁੱਕੇ ਹਾਂ, ਤੁਹਾਨੂੰ ਹੱਲ ਕੀ ਨਜ਼ਰ ਆਉਂਦਾ, ਸਰਕਾਰ ਕੀ ਕਦਮ ਉਠਾਏ?
ਸਾਨੂੰ ਸਾਡਾ ਹੱਲ ਇਹ ਚਾਹੀਦਾ ਹੈ ਕਿ ਸਾਡੇ ਜਿਹੜੇ ਲੰਬਿਤ ਪਏ ਜਿਹੜੇ ਲਾਭ ਹੈ, ਜੋ ਸਾਡੀਆਂ ਜਿਹੜੀਆਂ ਮੰਗਾਂ ਦੇ ਵਿੱਚ ਸਭ ਤੋਂ ਪਹਿਲੀ ਸਾਡੀ ਡਿਮਾਂਡ ਇਹ ਹੈ, ਜਿਹੜਾ ਸਾਡਾ ਕੋਵਿਡ ਦੌਰਾਨ ਅਸੀਂ ਕੰਮ ਕੀਤਾ, ਸਾਡਾ ਨੌ ਪਰਸੈਂਟ ਪਲੱਸ ਬਾਰਾਂ ਪਰਸੈਂਟ, ਇੱਕੀ ਪਰਸੈਂਟ ਵਾਧਾ ਉਹ ਵਾਲਾ, ਇਸ ਤੋਂ ਇਲਾਵਾ ਪੰਦਰਾਂ ਪਰਸੈਂਟ ਸਾਡਾ ਲਾਇਲਟੀ ਬੋਨਸ, ਛੱਤੀ ਪਰਸੈਂਟ ਦਾ ਵਾਧਾ, ਜਿਹਦੇ ਵਿੱਚੋਂ ਸਰਕਾਰ ਨੇ ਸਾਨੂੰ ਇੱਕੀ ਪਰਸੈਂਟ ਦੀ ਹਾਂ ਕੀਤੀ ਸੀਗੀ, ਪਰ ਉਹ ਵੀ ਜਿਹੜੀ ਫੰਡ ਦੀ ਘਾਟ ਕਰਕੇ ਰੋਕ ਲਈ ਹੈ। ਸਾਨੂੰ ਸਭ ਤੋਂ ਪਹਿਲਾਂ ਤਾਂ ਉਹ ਚਾਹੀਦਾ ਵੀ ਸਾਡੀ ਉਹ ਰਿਲੀਜ਼ ਕੀਤੀ ਜਾਵੇ।
ਦੂਸਰੇ ਨੰਬਰ ਤੇ ਆ ਸਾਨੂੰ ਪੱਕਾ ਕੀਤਾ ਜਾਵੇ।
ਪੱਕਾ ਮਤਲਬ ਕਿੰਨੇ ਸਾਲ ਬਾਅਦ ਦਾ ਪ੍ਰੋਵੀਜ਼ਨ ਹੁੰਦਾ ਹੈ? ਐਨਆਰਐਚਐਮ ਦੇ ਵਿੱਚ ਰੂਲ ਹੈਗਾ ਹੈ ਪੱਕਾ ਕਰਨ ਦਾ?
ਇਹਨਾਂ ਦੇ ਇਹਨਾਂ ਦੇ ਨਿਯਮਾਂ ਦੇ ਅਕੋਰਡਿੰਗ ਇਹ ਹੈ ਵੀ ਜਿਹੜੇ ਵੀ ਕੱਚੇ ਕਾਮੇ ਲੱਗੇ ਹੋਏ ਆ, ਚਾਹੇ ਉਹ ਐਡਹੌਕ ਬੇਸ ਹੈ, ਚਾਹੇ ਉਹ ਡੇਲੀ ਬੇਸ ਤੇ ਲੱਗੇ ਆ, ਚਾਹੇ ਉਹ ਕੰਟਰੈਕਟ ਤੇ ਹੈ। ਪਿਛਲੀ ਸਰਕਾਰ ਨੇ ਵੀ ਇਹੀ ਕੁਝ ਕਿਹਾ ਸੀ, ਇਹ ਵੀ ਸਰਕਾਰ ਇਹੀ ਗੁਣ ਗਾਣ ਲੱਗੀ ਹੋਈ ਹੈ ਕਿ ਅਸੀਂ ਦਸ ਸਾਲ ਦੀ ਇੱਕ ਪਾਲਿਸੀ ਬਣਾ ਰਹੇ ਹਾਂ ਕਿ ਜਿਹੜੇ ਕਰਮਚਾਰੀ ਨੂੰ ਦਸ ਸਾਲ ਹੋ ਗਏ, ਅਸੀਂ ਉਹਨੂੰ ਪੱਕਾ ਕਰ ਦਾਂਗੇ। ਉਹ ਸਾਡੇ ਲਗਭਗ ਬਹੁਤ ਸਾਰੇ ਮੁਲਾਜ਼ਮਾਂ ਦੇ ਪੂਰੇ ਹੋ ਚੁੱਕੇ ਆ। ਜਿਹੜੇ ਜਿਨ੍ਹਾਂ ਦੇ ਨਹੀਂ ਹੋਏ, ਉਹਨਾਂ ਦੇ ਵੀ ਉਹੀ ਨਿਯਮ ਲਾਗੂ ਹੋਣਾ। ਉਸ ਨਿਯਮ ਅਨੁਸਾਰ ਇਹਨਾਂ ਨੂੰ ਪੱਕੇ ਤਾਂ ਕਰਨਾ ਹੀ ਪਏਗਾ, ਅੱਜ ਨਹੀਂ ਤਾਂ ਕੱਲ ਮੰਨਣਾ ਤਾਂ ਪੈਣਾ ਹੀ ਹੈ। ਸਾਨੂੰ ਵਿਰੋਧ ਵਾਲੇ ਪਾਸੇ ਨਾ ਲਿਓ।
ਜਿਹੜੇ ਇੱਥੇ ਅ, ਪਹੁੰਚਦੇ ਨੇ ਜੋ ਮੈਡੀਸਨ ਲੈਣ ਵਾਸਤੇ, ਕਿ ਉਹਨਾਂ ਵੱਲੋਂ ਵੀ ਸਹਿਯੋਗ ਕੀਤਾ ਜਾ ਰਿਹਾ ਤੁਹਾਡੇ ਵਿੱਚ?
ਹਾਂਜੀ ਹਾਂਜੀ ਸਾਰੇ ਮਰੀਜ਼ ਮਰੀਜ਼ਾਂ ਦੇ ਨਾਲ ਸਾਡਾ ਬੜਾ ਦੋਸਤਾਨਾ ਸੰਬੰਧ ਨੇ। ਤਕਰੀਬਨ ਤਕਰੀਬਨ ਜਿਹੜੇ ਮਰੀਜ਼ ਹੈ, ਉਹਨਾਂ ਨੂੰ ਪਤਾ ਹੈ ਅਸੀਂ ਉਹਨਾਂ ਦੀ ਕਿੰਨੀ ਸੇਵਾ ਕੀਤੀ ਹੁਣ ਤੱਕ। ਆ ਹੁਣ ਵੀ ਸਾਡੇ ਨਾਲ ਬੰਦੇ ਖੜੇ ਹੋਏ ਆ, ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ।
ਇਹ ਖੜੇ ਹੋਏ ਨੇ ਜਾਂ ਖੜੇ ਕੀਤੇ ਗਏ ਨੇ?
ਨਹੀਂ ਨਹੀਂ ਜੀ, ਖੜੇ ਨਹੀਂ ਕੀਤੇ ਜੀ, ਬਿਲਕੁਲ ਨਹੀਂ ਕੀਤੇ ਆ। ਤੁਸੀਂ ਤੁਹਾਡੇ ਸਾਹਮਣੇ ਖੜੇ ਆ ਸਾਰੇ। ਸਾਰੇ ਬੰਦੇ ਸਾਡੀ ਇੱਜ਼ਤ ਕਰਦੇ ਆ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਆ। ਅਸੀਂ ਕਦੇ ਉਹਨਾਂ ਨੂੰ ਕਦੇ ਨਕਾਰਿਆ ਨਹੀਂਗਾ, ਕਦੇ ਭੇਦਭਾਵ ਨਹੀਂ ਕੀਤਾ।
ਚਲੋ, thank you ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।